ਅੱਜ ਦੁੱਗਾਂ ਵਾਲੇ ਨੇ ਮਿੱਤਰੋ ਕਮਾਲਾਂ ਕਰਨੀਆਂ। ਅੱਜ ਸ਼ਹਿਜ਼ਾਦ ਦੇ ਜੋ ਰੇਡਾਂ ਹੁੰਦੀਆਂ, ਅੱਜ ਨਾਥ ਦੀਆਂ ਕੌਡੀਆਂ, ਅੱਜ ਆਲਮਗੀਰੀ ਨੇ ਮਿੱਤਰੋ, ਫੱਕਰ ਝੰਡੇ ਵਾਲੇ ਸੋਨੀ ਨੇ ਸਿਰਾ ਕਰਨਾ। ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ। ਮਿੱਤਰੋ, ਇਸ ਵਾਲੀ ਵੀਡੀਓ 'ਚ ਅੱਜ ਦੇ ਟੂਰਨਾਮੈਂਟ, ਅੱਜ ਇੱਕ ਜੂਨ ਨੂੰ ਕਿਹੜੇ ਕੱਪ ਤੇ ਧੱਕ ਪੈਣੀ ਆ ਮਿੱਤਰੋ, ਅੱਜ ਕਿਹੜੇ ਕੱਪ ਤੇ ਸਰਾ ਹੋਣਾ ਨਾ, ਉਹਦੇ ਬਾਰੇ ਤੁਹਾਨੂੰ ਅਪਡੇਟ ਦੇਵਾਂਗੇ। ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰਨ ਦਾ ਫਰਜ਼ ਹੁੰਦਾ, ਜ਼ਰੂਰ ਕਰਿਆ ਕਰੋ। ਕਬੱਡੀ ਦੀਆਂ ਵੀਡੀਓ ਇਸ ਚੈਨਲ ਤੇ ਆਪਾਂ ਪਾਉਣੇ ਰਹਿੰਦੇ ਆ ਤੇ ਪਾਉਂਦੇ ਰਵਾਂਗੇ। ਅੱਜ ਵੀ ਮਿੱਤਰੋ ਕਮਾਲ ਹੋਣੀ ਆ, ਅੱਜ ਵੀ ਜੋ ਹੈ ਗੱਲਾਂ ਲੱਗਣਗੀਆਂ ਟਿਕਾਣੇ, ਕਿਉਂਕਿ ਪੰਜਾਬ 'ਚ ਅੱਜ ਓਪਨ ਦੇ ਮੈਚ ਆ ਤੇ ਓਪਨ ਦੇ ਮੈਚਾਂ ਤੇ ਅੱਜ ਸਿਰੇ ਦੇ ਮੈਚ, ਸਿਰੇ ਦੀਆਂ ਟੀਮਾਂ ਤੇ ਖਿਡਾਰੀ ਖੇਡਣੇ ਆ। ਸੋ ਤਾਂ ਕਰਕੇ ਵੀਡੀਓ ਨੂੰ ਪੂਰੀ ਦੇਖਿਓ। ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰਨ ਦਾ ਫਰਜ਼ ਹੁੰਦਾ, ਕਿਉਂਕਿ ਅੱਜ ਦੁੱਗਾਂ ਵਾਲੇ ਨੇ ਮਿੱਤਰੋ ਕਮਾਲਾਂ ਕਰਨੀਆਂ। ਅੱਜ ਸ਼ਹਿਜ਼ਾਦ ਦੇ ਜੋ ਰੇਡਾਂ ਹੁੰਦੀਆਂ, ਅੱਜ ਨਾਥ ਦੀਆਂ ਕੌਡੀਆਂ, ਅੱਜ ਆਲਮਗੀਰੀ ਨੇ ਮਿੱਤਰੋ, ਫੱਕਰ ਝੰਡੇ ਵਾਲੇ ਸੋਨੀ ਨੇ ਸਿਰਾ ਕਰਨਾ। ਸੋ ਤਾਂ ਕਰਕੇ ਵੀਡੀਓ ਨੂੰ ਪੂਰੀ ਦੇਖਣੀ ਆ। ਪਹਿਲਾ ਟੂਰਨਾਮੈਂਟ ਅਜੀਤ ਗਿੱਲ ਦੇ ਵਿੱਚ ਮਿੱਤਰੋ, ਫਰੀਦਕੋਟ ਇਲਾਕੇ 'ਚ ਅੱਜ ਓਪਨ ਦੇ ਮੈਚ ਹੋਣੇ ਆ। ਦੋ ਖਿਡਾਰੀ ਬਾਹਰੋਂ ਆ, ਇਕਤਾਲੀ ਹਜ਼ਾਰ ਪਹਿਲਾ ਇਨਾਮ ਆ ਤੇ ਦੂਜਾ ਇਨਾਮ ਇਕੱਤੀ ਹਜ਼ਾਰ ਆ, ਤੇ ਬੈਸਟਾਂ ਨੂੰ ਮਿੱਤਰੋ ਇਕਵੰਜਾ ਸੌ ਇਕਵੰਜਾ ਸੌ ਨਾਲ ਅੱਜ ਵੱਡਾ ਸਨਮਾਨ ਕੀਤਾ ਜਾਣਾ। ਸੋ ਇਹ ਟੂਰਨਾਮੈਂਟ ਅੱਜ ਪੰਜਾਬ 'ਚ ਸਿਰੇ ਦਾ ਹੋਣਾ। ਅੱਗੇ ਟੂਰਨਾਮੈਂਟ ਅੱਜ ਦੇ ਵਿੱਚ ਨੇੜੇ ਖੇੜੀ ਵਰਨਾ ਪਟਿਆਲੇ ਇਲਾਕੇ 'ਚ ਮਿੱਤਰੋ ਅੱਜ ਟੌਪ ਦਾ ਟੂਰਨਾਮੈਂਟ ਇਹ ਆ। ਅੱਜ ਵੀ ਇੱਥੇ ਵੀ ਮਿੱਤਰੋ ਓਪਨ ਦੇ ਮੈਚ, ਤਿੰਨ ਖਿਡਾਰੀ ਬਾਹਰੋਂ ਆ, ਇਕਤਾਲੀ ਹਜ਼ਾਰ ਪਹਿਲਾ ਇਨਾਮ ਆ ਤੇ ਦੂਜਾ ਇਨਾਮ ਇਕੱਤੀ ਹਜ਼ਾਰ ਆ। ਸੋ ਇਹ ਵੀ ਟੂਰਨਾਮੈਂਟ ਮਿੱਤਰੋ ਅੱਜ ਟੌਪ ਦਾ ਹੋਣਾ ਤੇ ਬੈਸਟਾਂ ਨੂੰ ਐਲਈਡੀਆਂ ਨਾਲ ਵੱਡਾ ਸਨਮਾਨ ਕੀਤਾ ਜਾਊਗਾ। kabaddi ਇੱਕ ਦੋ ਤਿੰਨ ਅਫੀਸ਼ੀਅਲ ਵੈਬਸਾਈਟ ਤੇ ਮਿੱਤਰੋ Live ਦਾ ਆਨੰਦ ਵੀ ਤੁਸੀਂ ਮਾਣ ਸਕਦੇ ਹੋ ਤੇ ਇੱਕ ਦੋ ਤਿੰਨ ਤੇ Live ਚੱਲਣਾ। ਅੱਜ ਇਹ ਟੂਰਨਾਮੈਂਟ ਟੌਪ ਦਾ, ਪਰ ਇੰਗਲੈਂਡ 'ਚ ਮਿੱਤਰੋ ਅੱਜ ਸਾਊਥ ਹਾਲ ਦੇ ਵਿੱਚ ਇੱਕ ਜੂਨ ਨੂੰ ਅੱਜ ਕਮਾਲ ਦੇ ਮੈਚ ਹੋਣੇ ਆ। ਅੱਜ ਜੋ ਹੈ ਤੀਜਾ ਟੂਰਨਾਮੈਂਟ ਆ ਮੇਰੇ ਖਿਆਲ ਨਾਲ ਇੰਗਲੈਂਡ ਦੇ ਵਿੱਚ, ਤੇ ਅੱਜ ਕਮਾਲ ਦੇ ਮੈਚ ਮਿੱਤਰੋ ਇਸ ਟੂਰਨਾਮੈਂਟ ਤੇ ਸਿਰੇ ਦੀਆਂ ਟੀਮਾਂ ਆਉਣਗੀਆਂ, ਸਿਰੇ ਦੇ ਜੋ ਹੈ ਖਿਡਾਰੀ ਦੇਖਣ ਨੂੰ ਮਿਲਣੇ ਆ। ਚੌਥਾ ਟੂਰਨਾਮੈਂਟ ਇੰਗਲੈਂਡ 'ਚ ਅੱਜ ਹੋਊਗਾ ਤੇ ਤੁਹਾਨੂੰ ਪਤਾ ਵੀ ਪਲੇਅਰ ਸਾਰੇ ਹੀ ਗਏ ਹੋਏ ਆ, ਦੁੱਗਾਂ ਵਾਲਾ ਸੋਨੀ, ਸ਼ਹਿਜ਼ਾਦ, ਜਸ਼ਨ ਆਲਮਗੀਰ, ਅਮਰਨਾਥ ਹੋਣੀ ਮਿੱਤਰੋ, ਸਾਰੇ ਜੋ ਹੈ ਟੌਪ ਟੌਪ ਦੇ ਮੱਲ ਇਹ ਹੁਣੀ ਮਿੱਤਰੋ। ਕੁਲਵਿੰਦਰ ਧਰਮਪੁਰੇ ਵਾਲਾ, ਸ਼ੂਸ਼ਕ ਵਾਲਾ ਜੋ ਆ ਫੂਲਾ, ਉਹਦੇ ਅੰਦਾਜ਼ ਜੋ ਲੱਤ ਦੀਆਂ ਵੀ ਕਮਾਲ ਦੀਆਂ ਗੇਮਾਂ। ਸੋ ਇਹ ਟੂਰਨਾਮੈਂਟ ਮਿੱਤਰੋ ਅੱਜ ਕਮਾਲ ਦੇ ਸੀਗੇ। ਅੱਜ ਦੇਖਦੇ ਆਂ ਵੀ ਦੁੱਗਾਂ ਵਾਲਾ ਕਿਵੇਂ ਕਰਦਾ, ਅੱਜ ਦੇਖਦੇ ਆਂ ਵੀ ਕੀ ਗੱਲ ਬਣਦੀ ਆ ਮਿੱਤਰੋ। ਮੈਂ ਮਿਲਦਾ ਨਵੀਂ ਵੀਡੀਓ ਦੇ ਵਿੱਚ। ਸ਼ੀਲੂ ਪੰਜਾਬ 'ਚ ਇੱਕ ਕੱਲ੍ਹ ਨੂੰ ਜੋ ਹੈ ਬਹੁਤ ਤਕੜਾ ਟੂਰਨਾਮੈਂਟ ਆ ਪੰਜਾਬ 'ਚ, ਹੋ ਸਕਦਾ ਉੱਥੇ ਜੱਗੂ ਖੇਡੇ ਹਨਾ। ਸੋ ਉਹ ਚੀਜ਼ਾਂ ਜਲਦੀ ਤੁਹਾਨੂੰ ਕਲੀਅਰ ਕਰਾਂਗੇ। ਨਵੀਂ ਵੀਡੀਓ ਵਿੱਚ ਮਿਲਦੇ ਆਂ ਨਵੀਂ ਅਪਡੇਟ ਲੈ ਕੇ। ਲਾਈਕ ਤੇ ਵੀਡੀਓ ਨੂੰ ਸ਼ੇਅਰ ਕਰਨਾ ਬਣਦਾ ਜ਼ਰੂਰ ਕਰਿਆ ਕਰੋ। ਧੰਨਵਾਦ।